ਹੈਲੋ ਮਿੱਤਰੋ, ਕੀ ਹਾਲ ਚਾਲ ਆ? ਅੱਜ ਫੇਰ ਤੁਹਾਡੇ ਵਾਸਤੇ ਇੱਕ ਲਿਆਏ ਆ ਨਵੀਂ ਵੀਡੀਓ। ਤੇ ਅੱਜ ਕੋਠੇ ਤੇ ਬਹੁਤ ਹਵਾ ਚੱਲ ਰਹੀ ਸੀ ਤੇ ਆਪਾਂ ਲਿਆਏ ਆ ਦੋ ਪਤੰਗਾਂ, ਮੈਂ ਤੇ ਮੇਰੇ ਮਾਮੇ ਦਾ ਮੁੰਡਾ। ਮੈਂ ਤਾਂ ਆਪਦੀ ਪਤੰਗ ਆਲਰੇਡੀ ਚਾੜ ਰੱਖੀ ਆ, ਪਰ ਇਹ ਲੱਗ ਰਿਹਾ ਵਿਚਾਰਾ ਕੋਸ਼ਿਸ਼ ਕਰਨ। ਤੇ ਆਹ ਦੇਖੋ, ਤੇ ਮੇਰੀ ਤਾਂ ਉਹ ਉੱਥੇ ਸਿਰੇ ਤੇ ਜਾ ਰਹੀ ਆ, ਉਹ ਦੇਖੋ ਥੋੜ੍ਹੀ ਜਿਹੀ ਦਿਖ ਰਹੀ ਹੋਣੀ। ਮੈਂ ਤਾਂ ਉਰੇ ਬੰਨੀ ਹੋਈ ਆ ਕਦੋਂ ਦੀ, ਪਰ ਇਹ ਵਿਚਾਰਾ ਹੁਣ ਲੱਗਿਆ ਉਡਾਉਣ। ਕਹਿੰਦਾ ਪੇਚ ਆਪਾਂ ਨੂੰ, ਮੈਨੂੰ ਕਹਿੰਦਾ ਪੇਚੇ ਪਾਵਾਂਗੇ। ਮੈਂ ਕਿਹਾ ਕੋਈ ਨਹੀਂ, ਮੈਂ ਤਾਂ ਪਹਿਲੇ ਹੀ ਰੱਖੇ, ਤੂੰ ਪਹਿਲਾਂ ਆਪਦੀ ਚਾੜ ਤਾਂ ਲੈ। ਇਹਨੇ ਤਾਂ ਪੂੰਛ ਵੀ ਨਹੀਂ ਲਾਈ ਪਤੰਗ ਦੇ, ਮੇਰੀ ਤਾਂ ਪੂੰਛ ਵੀ ਲੱਗੀ ਹੋਈ ਆ, ਤੁਸੀਂ ਦੇਖੀ ਹੋਣੀ ਉੱਥੇ। ਪਹਿਲਾਂ ਇਹਨੂੰ ਚਾੜ ਲੈਣ ਦੋ ਪਤੰਗ ਨੂੰ ਉੱਪਰ, ਫਿਰ ਆਪਾਂ ਦੇਖਦੇ ਆ ਵੀ ਇਹ ਆਪਾਂ ਨੂੰ ਕੱਟ ਪਾਉਂਦਾ ਜਾਂ ਆਪਾਂ ਇਹਨੂੰ ਕੱਟ ਦਿੰਦੇ ਆ। ਚਲੋ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ। ਆ ਦੇਖੋ ਮਿੱਤਰੋ, ਉਹ ਪਹੁੰਚ ਗਈ ਆਪਣੀ ਤਾਂ। ਆ ਵਿਚਾਰਾ ਫੇਰ ਲੱਗਿਆ ਉੱਪਰ ਜਾ ਕੇ। ਆ ਦੇਖੋ ਕਿੱਦਾਂ ਲੋਟਣੀਆਂ ਖਾਂਦੀ ਪਤੰਗ। ਉਹ ਮੇਰੀ ਉਧਰ ਵਾਲੀ ਪਤੰਗ ਸੀ ਨਾ, ਉਹ ਜਿਹੜੀ ਉਹ ਟੁੱਟ ਕੇ ਗਿਰ ਚੁੱਕੀ ਸੀ, ਉਹ ਪਤਾ ਨਹੀਂ ਕਿਵੇਂ ਡਿੱਗੀ, ਉਹ ਪਤੰਗ ਹੀ ਪਾਟ ਗਈ ਉਹ ਆਵਾਜ਼ ਕਰਕੇ। ਹੁਣ ਆਪਾਂ ਨਵੀਂ ਚਾੜ ਲਈ ਇੱਕ ਹੋਰ। ਉਹ ਦੇਖੋ, ਉਹ ਦੇਖੋ ਵਿਚਾਰਾ ਕੋਸ਼ਿਸ਼ ਕਰਨ ਲੱਗਿਆ ਹੋਇਆ, ਪਰ ਆਪਣੀ ਤਾਂ ਐਨ ਸਹੀ ਆ। ਫਾਈਨਲੀ ਮਿੱਤਰੋ ਇਹਦੀ ਵੀ ਉੱਡ ਚੁੱਕੀ ਆ। ਉਹ ਦੇਖੋ ਆ ਗਿਆ ਫਰੇਮ 'ਚ। ਮੈਂ ਵੀ ਆਪਦੀ ਥੋੜੀ ਜਿਹੀ ਨੇੜੇ ਲੈ ਕੇ ਆਉਣਾ, ਹਟ ਜਾਓ। ਓਏ ਉਹ ਗਈ, ਉਹ ਬਚ ਗਈ। ਚਲੋ ਹੁਣ ਕਰਦੇ ਆਂ ਪੇਚਾ ਲਾਉਣ ਦੀ ਟਰਾਈ ਇਹਨਾਂ ਨਾਲ। ਦੇਖੋ ਮਿੱਤਰੋ, ਆਪਣਾ ਪੇਚਾ ਲੱਗ ਚੁੱਕਿਆ ਆ। ਖੱਬੇ ਵਾਲੀ ਪਤੰਗ ਤਾਂ ਉਹਦੀ, ਉਹ ਦੇਖੋ ਉਡਾ ਰਿਹਾ ਉੱਥੋਂ। ਆ ਸੱਜੇ ਵਾਲੀ ਆਪਣੀ ਆ। ਪੇਚਾ ਤੁਸੀਂ ਦੇਖ ਸਕਦੇ ਹੋ, ਇੱਥੋਂ ਫਸਿਆ ਪੇਚਾ ਸਾਡਾ। ਦੇਖੋ ਪੂਰੀ ਕੋਸ਼ਿਸ਼ ਕਰ ਰਿਹਾ ਮੈਨੂੰ ਕੱਟਣ ਦੀ। ਹੁਣ ਦੇਖਦੇ ਹਾਂ ਕੌਣ ਜਿੱਤਦਾ। ਸੱਜੀ ਪਤੰਗ ਆ ਉਹ ਜੀ ਮੇਰੀ ਆ ਉਹ। ਆ ਦੇਖੋ ਮੈਂ ਉਡਾ ਰਿਹਾ, ਉਹ ਕੱਟ ਗਈ, ਉਹ ਗਈ ਉਹਦੀ ਨਾ। ਦੇਖੋ ਉਹ ਜਾ ਰਹੀ ਆ, ਉਹ ਵਿਚਾਰੀ ਉਹ ਗਈ ਉਛਲਦੀ ਛਿਛਲਦੀ।